ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਤਸਵੀਰਾਂ ਵਿੱਚ ਜਿਸ ਸ਼ਖਸ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਖੁਸ਼ੀ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ, ਇਹ ਉਹ ਸਰਕਾਰੀ ਅਧਿਆਪਕ ਨੇ ਜਿਨ੍ਹਾਂ ਨੂੰ ਨੈਸ਼ਨਲ ਐਵਾਰਡ ਦੇ ਲਈ ਚੁਣਿਆ ਗਿਆ ਹੈ। ਜੀ ਹਾਂ, barnala ਦੇ ਸਰਕਾਰੀ ਸਕੂਲ ਦੇ ਵਿੱਚ ਸਮਾਜਿਕ ਵਿਗਿਆਨ ਦੇ ਅਧਿਆਪਕ Pankaj Goyal, ਜਿਨ੍ਹਾਂ ਨੇ ਸਕੂਲ ਦੇ ਬੱਚਿਆਂ ਦੀ ਜ਼ਿੰਦਗੀ ਬਣਾ ਦਿੱਤੀ ਤੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਵੱਡਾ ਸੰਘਰਸ਼ ਕੀਤਾ ਹੈ। ਅਧਿਆਪਕ ਜੀ ਦੀ ਇਸੀ ਲਗਨ ਤੇ ਮਿਹਨਤ ਦਾ ਸਦਕਾ ਉਹਨਾਂ ਨੂੰ ਰਾਸ਼ਟਰੀ ਅਧਿਆਪਕ ਪੁਰਸਕਾਰ ਦੋ ਹਜ਼ਾਰ ਚੌਵੀ ਲਈ ਚੁਣਿਆ ਗਿਆ ਹੈ, ਜੋ ਕਿ ਉਹਨਾਂ ਨੂੰ ਪੰਜ ਸਤੰਬਰ ਯਾਨੀ ਕਿ ਅਧਿਆਪਕ ਦਿਵਸ ਮੌਕੇ ਨਵੀਂ ਦਿੱਲੀ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੁਆਰਾ ਦਿੱਤਾ ਜਾਵੇਗਾ, ਜੋ ਕਿ ਉਹਨਾਂ ਦੇ ਲਈ ਬੇਹੱਦ ਮਾਣ ਵਾਲੀ ਗੱਲ ਹੈ। ਇਹ ਗੱਲ ਸਿਰਫ ਉਹਨਾਂ ਲਈ ਹੀ ਨਹੀਂ, ਬਲਕਿ ਸਰਕਾਰੀ ਸਕੂਲ ਬਰਨਾਲੇ ਤੇ Punjab ਲਈ ਵੀ ਬੇਹੱਦ ਮਾਣ ਵਾਲੀ ਹੈ। ਇਸ ਅਵਾਰਡ ਦੀ ਖੁਸ਼ੀ ਵਿੱਚ barnala ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਤੇ ਸਕੂਲ ਸਟਾਫ ਨੇ Pankaj Goyal ਹੋਰਾਂ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਵਧਾਈ ਦਿੱਤੀ।
ਇੰਨੇ ਅੱਛੇ ਜੈਮ ਹੈ ਸਾਡੇ ਪਾਸ, ਜਿਹੜੇ ਬੱਚੇ ਨੂੰ ਇੰਨਾ ਅੱਛਾ ਪੜ੍ਹਾਉਂਦੇ ਨੇ, ਇੰਨਾ ਅੱਛਾ ਉਹ ਕਰਦੇ ਨੇ ਅਤੇ ਰਿਜ਼ਲਟਸ ਉਹਦੇ ਅਕੋਰਡਿੰਗ ਇੰਨੇ ਅੱਛੇ ਰਿਜ਼ਲਟਸ ਆਉਂਦੇ ਨੇ, ਜਿਹਦੇ ਨਾਲ ਅੱਜ ਲਾਈਕ ਪੂਰੇ ਡਿਸ ਇੱਕ ਡਿਸਟ੍ਰਿਕਟ ਦੇ ਵਿੱਚ ਜਾਂ ਇੱਕ ਸਟੇਟ ਦੇ ਵਿੱਚ ਨਹੀਂ, ਆਲ ਓਵਰ ਇੰਡੀਆ ਦੇ ਵਿੱਚ ਸਾਡੇ ਸਕੂਲ ਦਾ ਨਾਮ ਕਿ ਗਰਲਸ ਸਕੂਲ barnala ਤੋਂ ਇਹਨਾਂ ਨੂੰ ਐਜ਼ ਏ ਨੈਸ਼ਨਲ ਅਵਾਰਡ ਲਈ ਸਿਲੈਕਟ ਕੀਤਾ। ਫਸਟ ਲਾਸਟ ਈਅਰ ਇਹਨਾਂ ਨੇ ਸਟੇਟ ਅਵਾਰਡ ਅਪਲਾਈ ਕੀਤਾ ਸੀ and he got selected, he got third position in state list last year, and first time national award ਮਿਲਣਾ ਇੱਕ ਡ੍ਰੀਮ ਹੈ and sir has attain that very dream ਕਿ ਫਸਟ ਟਾਈਮ ਹੀ ਅਪਲਾਈ ਕੀਤਾ ਸੀ and he got cleared. As a school principal, it's a motivation, great motivation for the other staff members also, for the students also, ਕਿ ਲਾਈਕ ਐਜੂਕੇਸ਼ਨ ਜਦੋਂ ਆਪਾਂ ਸਰ ਲਾਈਕ ਜਦੋਂ ਵੀ ਆਪਾਂ ਮਿਹਨਤ ਕਰਦੇ ਹਾਂ, ਹਾਰਡ ਵਰਕ ਆਲਵੇਜ਼ ਪੇਜ਼। ਜਦੋਂ ਵੀ ਆਪਾਂ ਉਹਦਾ ਫਰੂਟ ਹਮੇਸ਼ਾ ਸਵੀਟ ਹੁੰਦਾ, ਚਾਹੇ ਲੇਟ ਆਉਂਦਾ, ਕਿਸ ਤਰ੍ਹਾਂ ਵੀ ਆਉਂਦਾ, ਬਟ ਉਹਦਾ ਫਰੂਟ ਅੱਛਾ ਹੁੰਦਾ।
ਉੱਥੇ ਹੀ ਨੈਸ਼ਨਲ ਟੀਚਰ ਅਵਾਰਡ ਦੋ ਹਜ਼ਾਰ ਚੌਵੀ ਦੇ ਵਿਜੇਤਾ Pankaj Goyal ਨੇ ਸਕੂਲ ਪ੍ਰਿੰਸੀਪਲ, ਆਪਣੇ ਸਾਥੀ ਅਧਿਆਪਕਾਂ ਤੇ Punjab ਸਰਕਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਹੈ। ਖੁਸ਼ੀ ਜ਼ਾਹਰ ਕਰਦਿਆਂ ਪੰਕਜ ਜੀ ਨੇ ਆਖਿਆ ਕਿ ਇਸ ਅਵਾਰਡ ਨੇ ਉਹਨਾਂ ਨੂੰ ਹੋਰ ਜਵਾਨ ਕਰ ਦਿੱਤਾ ਹੈ ਤੇ ਇਸ ਹੌਸਲਾ ਅਫਜ਼ਾਈ ਨੇ ਉਹਨਾਂ ਅੰਦਰ ਹੋਰ ਮਿਹਨਤ ਕਰਨ ਦਾ ਜੋਸ਼, ਜਜ਼ਬਾ ਤੇ ਜਨੂੰਨ ਭਰ ਦਿੱਤਾ ਹੈ।
ਇੱਕ ਬੜੀ ਖੁਸ਼ੀ ਹੋ ਰਹੀ ਹੈ, ਨੈਸ਼ਨਲ ਅਵਾਰਡ ਮਿਲਿਆ ਅਤੇ ਬਾਕੀ ਬੱਚਿਆਂ ਨਾਲ ਮਿਲ ਕੇ ਹੋਰ ਵੱਧ ਖੁਸ਼ੀ ਹੋ ਰਹੀ ਹੈ। ਬੱਚਿਆਂ ਨੂੰ ਜਦੋਂ ਪਤਾ ਲੱਗਿਆ ਜੀ ਵੀ ਸਾਡੇ ਸਰ ਨੂੰ ਅਵਾਰਡ ਮਿਲਿਆ ਤਾਂ ਵਾਕਈ ਉਹ ਕਹਿੰਦੇ ਆਪ ਨੂੰ ਤਾਂ ਇੰਜੋਇਮੈਂਟ ਹੋ ਰਹੀ ਸੀ, ਬੱਚਿਆਂ ਨੇ ਬੜਾ ਇੰਜੋਏ ਕੀਤਾ। ਉਹਨਾਂ ਨੂੰ ਦੇਖ ਕੇ ਉਹ ਹੋਰ ਵੀ ਜ਼ਿਆਦਾ ਪ੍ਰਾਊਡ ਫੀਲ ਹੋਇਆ ਵੀ ਵਾਕਈ ਇਹ ਬੱਚਿਆਂ ਵਾਸਤੇ ਜੇ ਆਪਾਂ ਕੁਛ ਕਰਦੇ ਹਾਂ ਤਾਂ ਕੁਦਰਤ ਉਹਦਾ ਰਿਵਾਰਡ ਜ਼ਰੂਰ ਦਿੰਦੀ ਹੈ। ਰੀਸੈਂਟਲੀ ਹੁਣੀ ਕਿਸੇ ਦਾ ਇੱਕ ਕਾਲ ਆਇਆ ਸੀ ਅਤੇ ਉਹਨਾਂ ਨੇ ਇੱਕ ਬੜੀ ਡਿਫਰੈਂਟ ਜਿਹੀ ਗੱਲ ਕੀਤੀ। ਉਹ ਕਹਿੰਦੇ ਵੀ ਸਰ, ਗਰਲਸ ਸਕੂਲ ਦਾ ਨਾਮ, ਮੇਰੇ ਕਹਿੰਦਾ ਸਿਸਟਰ ਵੀ ਗਰਲਸ ਸਕੂਲ 'ਚੋਂ ਪੜ੍ਹ ਕੇ ਗਏ ਨੇ, ਤੁਹਾਡੇ ਸਕੂਲ ਦਾ ਨਾਮ ਇੰਨਾ ਅੱਛਾ ਲੱਗਦਾ ਵੀ ਅਸੀਂ ਪੂਰਾ ਫੀਲ ਸਿਕਿਉਰ ਕਰਦੇ ਵੀ ਸਾਡੀ ਬੱਚੀ ਜੇ ਗਰਲਸ ਸਕੂਲ 'ਚ ਜਾ ਰਹੀ ਹੈ ਤਾਂ ਉਹਦਾ ਭਵਿੱਖ ਵੀ ਅੱਛਾ ਹੈ ਅਤੇ ਉਹ ਸਕੂਲ ਦੇ ਵਿੱਚ ਸੁਰੱਖਿਅਤ ਹੈ। ਇਹ ਚੀਜ਼ ਨੋ ਡਾਊਟ ਇੱਕ ਰਿਵਾਰਡ ਮਿਲਣਾ ਆਪਦੀ ਲਾਈਫ ਦੇ ਵਿੱਚ ਉਹ ਹੁੰਦਾ, ਪਰ ਜੋ ਪੇਰੈਂਟਸ ਦੇ ਵਿਊਜ਼ ਮਿਲਣੇ ਉਹ ਇੱਕ ਵੱਖਰਾ ਰਿਵਾਰਡ ਹੈ। ਸੋ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਫਿਲਹਾਲ। ਸਰ, ਲਾਸਟ ਈਅਰ ਮੈਨੂੰ ਸਟੇਟ ਅਵਾਰਡ ਮਿਲਿਆ ਸੀ Punjab ਸਰਕਾਰ ਦੁਆਰਾ ਅਤੇ ਰੀਸੈਂਟਲੀ ਮੈਨੂੰ ਹੁਣ ਕੱਲ੍ਹ ਜਿਹੜੀ ਲੈਟਰ ਆਈ ਹੈ, ਇਸ਼ੂ ਕੀਤੀ ਹੈ ਗੌਰਮੈਂਟ ਆਫ ਇੰਡੀਆ ਨੇ, ਉਹਦੇ ਵਿੱਚੋਂ ਨੈਸ਼ਨਲ ਅਵਾਰਡ ਮਿਲ ਰਿਹਾ। ਤਾਂ ਪ੍ਰੇਜ਼ ਜਾਂ ਕੋਈ ਅਵਾਰਡ ਮਿਲਣਾ, it's like a motivational ਹੈ ਨਾ, ਆਪਣਾ ਸਭ ਤੋਂ ਵੱਡਾ ਮੋਟੀਵੇਸ਼ਨ ਹੁੰਦੀ ਹੈ। ਇਸ ਟਾਈਮ ਮਿਡ ਏਜ ਦੇ ਵਿੱਚ ਆ, ਫੋਰਟੀ ਫਾਈਵ ਦੇ ਹੋ ਗਏ, ਬੱਚੇ ਬਾਹਰ ਪੜ੍ਹ ਰਹੇ ਨੇ, ਤਾਂ ਉਹ ਕਿਤੇ ਨਾ ਕਿਤੇ ਲਾਈਫ ਥੋੜ੍ਹੀ ਸਾਇਲੈਂਟ ਜਿਹੀ ਹੋ ਜਾਂਦੀ ਹੈ ਵੀ ਚਲੋ ਇੱਕ ਰੂਟੀਨ ਦੇ ਵਿੱਚ ਜਿਵੇਂ ਚੱਲ ਰਿਹਾ ਸੀ ਕੰਮ ਚੱਲੋ। ਪਰ ਇਹ ਅਵਾਰਡ ਮਿਲਣਾ ਜਿੱਥੇ ਇੱਕ ਖੁਸ਼ੀ ਦੀ ਗੱਲ ਹੈ, ਉੱਥੇ ਇੱਕ ਜ਼ਿੰਮੇਵਾਰੀ ਵੀ ਨਾਲ ਹੈ। ਤਾਂ ਹੁਣ ਮੈਨੂੰ ਐਂ ਲੱਗਦਾ ਵੀ ਸ਼ਾਇਦ ਇਹ ਅਵਾਰਡ ਮੈਨੂੰ ਦਸ ਸਾਲ ਹੋਰ ਮੈਨੂੰ ਇਹਨੇ ਯੰਗ ਕਰਤਾ ਵੀ ਮੈਂ ਦਸ ਸਾਲ ਹੋਰ ਦੱਬ ਕੇ ਆਪਦਾ ਇਹਨਾਂ ਬੱਚੀਆਂ ਨੂੰ ਪੜ੍ਹਾਵਾਂ ਅਤੇ ਬੜੀ ਖੁਸ਼ੀ ਮਿਲਦੀ ਹੈ ਜਦੋਂ ਬੱਚੀਆਂ ਪੜ੍ਹਦੀਆਂ ਨੇ ਅਤੇ ਕੁਛ ਆਊਟਪੁੱਟ ਮਿਲਦੀ ਹੈ। ਤਾਂ ਅੱਛਾ, ਇਹੀ ਡਰੀਮ ਹੈ ਵੀ ਲੜਕੀਆਂ ਇੰਨਾ ਕੁ ਪੜ੍ਹ ਲਿਖ ਜਾਣ ਸਮਾਜ ਦੇ ਵਿੱਚ ਵੀ ਆਪਦੇ ਪੈਰਾਂ 'ਤੇ ਖੜ੍ਹੀਆਂ ਹੋਣ ਅਤੇ ਪ੍ਰਾਊਡ ਫੀਲ ਕਰੀਏ ਅਸੀਂ ਵੀ ਇਹ ਸਾਡੀ ਪੜ੍ਹਾਈ ਵੀ ਬੱਚੀ ਹੈ ਅਤੇ ਫੀਲਡ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ ਜੀ। ਇਹੀ ਟਾਰਗੇਟ ਹੈ ਲਾਈਫ ਦਾ।